ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਗਾਇਜ਼, ਅੱਜ ਆਪਾਂ ਲੱਗੇ ਹਾਂ ਬਲੌਗ ਸ਼ੁਰੂ ਕਰਨ ਤੇ ਬਾਬਾ ਜੀ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਈ ਦਿਨਾਂ ਤੋਂ ਨਾ ਮੇਰੇ ਤੋਂ ਬਲੌਗ ਨਹੀਂ ਬਣਿਆ ਤੇ ਆਹ ਦੇਖੋ, ਇੱਥੇ ਮੈਂ ਲੱਗੀ ਹਾਂ ਸੂਟ ਦੀ ਕਟਿੰਗ ਕਰਨ। ਮੈਂ ਕਿਹਾ ਚਲੋ ਨਾਲ ਤੁਹਾਡੇ ਨਾਲ ਥੋੜ੍ਹੀ ਬਹੁਤਾ ਗੱਲਾਂ ਕਰਦੇ ਆ ਤੇ ਸ਼ੇਅਰ ਆਪਾਂ ਗੱਲਾਂ ਬਾਤਾਂ ਸ਼ੇਅਰ ਕਰਦੇ ਨਾਲ ਸੂਟ ਦੀ ਕਟਿੰਗ ਹੋ ਜੂ ਨਾਲ ਹੀ। ਤੇ ਚਲੋ ਜੀ, ਆਹ ਚੱਕ ਲਿਆ ਆਪਾਂ ਸੂਟ ਤੇ ਪਹਿਲਾਂ ਆਪਾਂ ਨਾ ਕੱਪੜਾ ਨਾਪਦੇ ਹਾਂ ਵੀ ਕਿੰਨਾ ਹੈ ਨਾ। ਕਈ ਵਾਰ ਕੱਪੜਾ ਨਾ ਅੱਜ ਕੱਲ੍ਹ ਜਿਹੜੇ ਵੇਚਦੇ ਫਿਰਦੇ ਆ ਭੈਣਾਂ, ਉਹਨਾਂ ਤੋਂ ਲੈ ਲੈਂਦੀਆਂ ਨੇ, ਫਿਰ ਜਦੋਂ ਮੈਂ ਕਟਿੰਗ ਕਰਦੀ ਹਾਂ ਨਾ ਬਾਅਦ 'ਚ ਮੈਨੂੰ ਪਿੱਛੇ ਬਹੁਤ ਦਿੱਕਤ ਆਉਂਦੀ। ਚਲੋ ਫਿਰ ਬਣਾ ਤਾਂ ਦਿੰਦੇ ਹਾਂ ਆਪਾਂ ਸੂਟ ਕਿਸੇ ਨਾ ਕਿਸੇ ਤਰ੍ਹਾਂ, ਅਤੇ ਪਰ ਫਿਰ ਵੀ ਅਗਲਾ ਕਹਿਣ ਲੱਗ ਜਾਂਦਾ ਇੰਨਾ ਕੱਪੜਾ ਸੀ ਵੀ ਸਾਡਾ ਹੈ ਨਾ, ਐਵੇਂ ਇੱਦਾਂ ਸੂਟ ਬਣ ਗਿਆ ਵੀ ਸਲਵਾਰ ਹੌਲੀ ਆ ਜਾਂ ਐਂ ਆ। ਅਤੇ ਆਪਾਂ ਕੱਪੜਾ ਪਹਿਲਾਂ ਦੇਖਦੇ ਨਹੀਂ। ਹੁਣ ਤੁਹਾਨੂੰ ਪਤਾ ਇੱਕ ਤਾਂ ਗਰਮੀ ਦਾ ਮੌਸਮ ਆ, ਕੰਮ ਦਾ ਵੀ ਜ਼ੋਰ ਸੀ, ਜੂਨ ਦੀਆਂ ਛੁੱਟੀਆਂ ਚੱਲ ਰਹੀਆਂ ਸੀ ਬੱਚਿਆਂ ਦੀਆਂ, ਅਤੇ ਉਹਦੇ ਕਰਕੇ ਨਾ ਇੱਕ ਗਰਮੀ ਬਹੁਤ ਆ, ਗਰਮੀ 'ਚ ਨਾ ਊਈਂ ਬੌਂਦਲੇ ਰਹਿੰਦੇ ਸਾਰਾ ਦਿਨ, ਅੱਜ ਵੀ ਬਹੁਤ ਗਰਮੀ ਆ। ਅਤੇ ਆਹ ਸੂਟ ਮੈਂ ਦੋ ਸਵੇਰ ਦੀ ਕਟਿੰਗ ਕਰਦੀ ਹਾਂ ਅਤੇ ਬਸ ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ ਕਹਿ ਲਓ, ਕਦੇ ਲਾਈਟ ਚਲੀ ਗਈ ਆ ਗਈ ਹੈ ਨਾ, ਉਹਦੇ ਨਾਲ ਮੇਰਾ ਬੱਚਾ ਵਾਰ ਵਾਰ ਉੱਠ ਕੇ ਜਾਂਦਾ ਅਤੇ ਫਿਰ ਉਹਨੂੰ ਵੀ ਸਾਂਭਣਾ, ਬੱਚੀਆਂ ਸਕੂਲ ਗਈਆਂ ਹੋਈਆਂ ਸੀਗੀਆਂ। ਚਲੋ ਹੁਣ ਤਕਰੀਬਨ ਸਾਢੇ ਤਿੰਨ ਦਾ ਟਾਈਮ ਹੋ ਰਿਹਾ, ਬੱਚੀਆਂ ਮੇਰੇ ਢਾਈ ਵਜੇ ਸਕੂਲੋਂ ਆ ਗਈਆਂ ਸੀ। ਚਲੋ ਉਹਨਾਂ ਨੂੰ ਰੋਟੀ ਪਾਣੀ ਦਿੱਤਾ ਹੈ ਨਾ, ਦਸ ਕੁ ਮਿੰਟ ਬੱਚਿਆਂ ਨੇ ਆਰਾਮ ਕੀਤਾ ਅਤੇ ਫਿਰ ਮੈਂ ਕਿਹਾ ਚਲੋ ਹੁਣ ਮੇਰੀ ਬੱਚੀ ਬੇਟੀ ਫੋਨ ਫੜਿਆ ਹੋਇਆ ਸੀ ਉਹਨੇ, ਅਤੇ ਮੈਂ ਕਿਹਾ ਚੱਲ ਬੇਟਾ ਅੱਜ ਥੋੜ੍ਹਾ ਜਿਹਾ ਮੇਰੇ ਨਾਲ ਕੰਮ ਕਰਾ ਦੇ ਹੈ ਨਾ। ਅਤੇ ਮੈਂ ਕਿਹਾ ਇਕੱਲੇ ਤੋਂ ਤੁਹਾਨੂੰ ਪਤਾ ਨਾ ਫੋਨ ਨਾਲ ਬੜਾ ਔਖਾ ਹੁੰਦਾ ਵੀਡੀਓ ਬਣਾਉਣੀ, ਮੈਨੂੰ ਸੈੱਟ ਕਰਨਾ ਪੈਂਦਾ ਕਿਸੇ ਪਾਸੇ ਫੋਨ ਡੱਬੇ ਡੁੱਬੇ 'ਤੇ, ਅਤੇ ਉਹ ਫਿਰ ਵੀ ਕਿਸੇ ਨਾ ਕਿਤੇ ਹਿੱਲ ਹੀ ਜਾਂਦਾ ਮਾੜਾ ਮੋਟਾ। ਅਤੇ ਚਲੋ ਹਜੇ ਆਪਣੇ ਕੋਲ ਸਟੈਂਡ ਵਗੈਰਾ ਨਹੀਂ ਹੈਗਾ ਹੈ ਨਾ, ਉਹਦੇ ਕਰਕੇ ਆਪਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਚਲੋ ਫਿਰ ਵੀ ਕਿਸੇ ਨਾ ਕਿਸੇ ਤਰ੍ਹਾਂ ਮੈਂ ਵੀਡੀਓ ਉਦੋਂ ਬਣਾਉਂਦੀ ਜਦੋਂ ਮੇਰੇ ਬੱਚੇ ਘਰ ਹੋਣ। ਅਤੇ ਨਾ ਹੁਣ ਮੇਰਾ ਬੇਬੀ ਛੋਟਾ ਸੁੱਤਾ ਪਿਆ ਸੀ, ਜੇ ਉੱਠ ਵੀ ਗਿਆ ਤਾਂ ਚਲੋ ਦੂਸਰੀ ਬੇਟੀ ਨੇ ਚੱਕ ਲੈਣਾ। ਅਤੇ ਆਹ ਦੇਖੋ, ਅੱਜ ਮੇਰਾ ਗਰਮੀ ਨੇ ਦਿਮਾਗ ਚੱਕਿਆ ਪਿਆ, ਅੱਜ ਮੈਨੂੰ ਕੁਛ ਵੀ ਸੁੱਝ ਨਹੀਂ ਰਿਹਾ ਸੀ। ਇੱਕ ਦੋ ਤਿੰਨ ਦਿਨਾਂ ਤੋਂ ਨਾ ਮੇਰੀ ਨਾੜ ਚੜ੍ਹ ਗਈ ਸੀ ਗਰਦਨ ਦੀ, ਉਹਦੇ ਕਰਕੇ ਮੈਨੂੰ ਬੜੀ ਤਕਲੀਫ ਹੁੰਦੀ ਸੀਗੀ, ਮੁੜ ਵੀ ਨਹੀਂ ਹੁੰਦਾ ਸੀ ਪਿੱਛੇ, ਇਸ ਕਰਕੇ ਮੇਰੇ ਤੋਂ ਵੀਡੀਓ ਸ਼ਾਰਟ ਵੀ ਬਹੁਤ ਘੱਟ ਹੀ ਪਈ ਹੈ। ਅਤੇ ਇਸ ਕਰਕੇ ਮੇਰਾ ਬਲੌਗ ਐਤਕੀਂ ਲੇਟ ਹੋ ਗਿਆ, ਨਹੀਂ ਤਾਂ ਮੈਂ ਐਤਵਾਰ ਨੂੰ ਪਾ ਦਿੰਦੀ ਹੁੰਦੀ ਹਾਂ ਅਤੇ ਹੈ ਨਾ ਐਤਕੀਂ ਮੇਰੇ ਤੋਂ ਲੌਂਗ ਵੀਡੀਓ ਪਈ ਨਹੀਂ। ਅਤੇ ਚਲੋ ਅੱਜ ਮੇਰਾ ਥੋੜ੍ਹਾ ਜਿਹਾ ਸਰੀਰ ਠੀਕ ਸੀਗਾ ਹੈ ਨਾ, ਮੈਂ ਕਿਹਾ ਚਲੋ ਨਾਲ ਸੂਟ ਵੀ ਦੇਣੇ ਸੀ ਅੱਜ ਮੈਂ ਦੋ, ਅਤੇ ਮੈਂ ਕਿਹਾ ਚੱਲ ਕਰਦੇ ਹਾਂ, ਪਰ ਫਿਰ ਵੀ ਸਵੇਰ ਦੇ ਕਟਿੰਗ ਕਰਦੇ ਕਰਦੇ ਆਹ ਟਾਈਮ ਆ ਗਿਆ ਮੈਨੂੰ। ਅਤੇ ਮੈਂ ਕਮੀਜ਼ ਦਾ ਨਿਸ਼ਾਨ ਲਾ ਕੇ ਅਤੇ ਸਾਈਡ ਤੋਂ ਪੱਟਾਂ ਦਾ ਕੱਪੜਾ ਲਾਉਣਾ ਸੀ ਕਿਸੇ ਤਰੀਕੇ ਨਾਲ, ਅਤੇ ਆਹ ਆਪਾਂ ਪੱਟਾਂ ਦਾ ਕੱਪੜਾ ਪੱਟਾਂ ਦੇ ਨਾਲੋਂ ਇਹ ਆਪਾਂ ਪੱਟਾਂ ਨੂੰ ਤਾਂ ਪਹਿਲਾਂ ਲਾ ਲਿਆ ਤਾਂ ਕਿ ਮੈਂ ਇਹਦੇ ਨਾਲ ਬੈਲਟ ਦਾ ਕੱਪੜਾ ਵੀ ਲੈਣਾ ਸੀ। ਮੈਂ ਪਹਿਲਾਂ ਸਲਵਾਰ ਦਾ ਕੱਪੜਾ ਨਾਪਿਆ ਤਾਂ ਉਹ ਉਹਦੇ ਵਿੱਚੋਂ ਪਿੱਛੋਂ ਮੈਨੂੰ ਬੈਲਟ ਨਹੀਂ ਲੈ ਰਹੀ ਸੀ। ਜੇ ਮੈਂ ਬੈਲਟ 'ਤੇ ਬਾਹਾਂ ਦੋਨੋਂ ਲਾਉਂਦੀ ਸੀ ਤਾਂ ਕੱਪੜਾ ਘੱਟਦਾ ਸੀ ਸਲਵਾਰ ਦੇ ਕੁੰਦਿਆਂ ਲਈ। ਇਸ ਕਰਕੇ ਮੈਂ ਪਹਿਲਾਂ ਪੱਟ ਲਾ ਲਏ, ਪੱਟਾਂ ਦਾ ਕੱਪੜਾ ਲਾ ਲਿਆ, ਪੱਟਾਂ ਦੇ ਨਾਲ ਹੀ ਲਾ ਲਿਆ ਮੂਹਰੀਆਂ ਦਾ ਕੱਪੜਾ। ਅਤੇ ਇਹ ਜਿਹੜਾ ਉੱਪਰੋਂ ਪੱਟਾਂ ਦੇ ਕੱਪੜਾ ਲਿਆ ਸੀ, ਇਸ ਦੀ ਲੈਂਥ ਦੇ ਹਿਸਾਬ ਨਾਲ ਆ ਦੇਖੋ ਇਹਦੀ ਬਣੀ ਜੂਗੀ ਆਪਣੀ ਬੈਲਟ ਤਿਆਰ ਹੋ ਜੂ। ਤਾਂ ਆਪਾਂ ਨੂੰ ਜਿਹੜਾ ਉੱਧਰੋਂ ਅੱਠ ਇੰਚ ਬੈਲਟ ਦਾ ਕੱਪੜਾ ਚਾਹੀਦਾ ਸੀ, ਉਹ ਆਪਾਂ ਉੱਧਰੋਂ ਨਾ ਲਵਾਂਗੇ, ਇਸ ਕਰਕੇ ਉੱਧਰੋਂ ਅੱਠ ਇੰਚ ਕੱਪੜਾ ਵੱਧ ਗਿਆ, ਉਹਦੇ ਕਾਰਨ ਆਪਣੀ ਸਲਵਾਰ ਤਾਂ ਕਹਿ ਲਓ ਕੱਪੜਾ ਵੱਧ ਗਿਆ ਅਤੇ ਉਹਦੇ ਕਾਰਨ ਆਪਣੀ ਸਲਵਾਰ ਵਧੀਆ ਬਣ ਜੂਗੀ। ਅਤੇ ਆਹ ਮੈਂ ਸਾਈਡ ਥੋੜ੍ਹਾ ਵਾਧਾ ਘਾਟਾ ਅਤੇ ਕਟਿੰਗ ਕਰਕੇ ਬਸ ਸਿਲਾਈਆਂ ਲਾ ਕੇ ਜਲਦੀ ਵਧੀਆ ਖੁੱਲ੍ਹੀ ਡੁੱਲੀ ਤਿਆਰ ਹੋ ਜਾਣੀ ਹੈ। ਇਹਦੇ ਜਿੰਨੀ ਬੈਲਟ ਜਿੰਨਾ ਇਹਨਾਂ ਦਾ ਨਾਪ ਹੈ। ਅਤੇ ਆਹ ਆਪਾਂ ਇੱਧਰੋਂ ਬਾਹਾਂ ਦਾ ਹੀ ਕੱਪੜਾ ਲਾਇਆ, ਇਹ ਮੇਰੇ ਹਿਸਾਬ ਨਾਲ ਮੈਂ ਉੱਨੀ ਕੁ ਇੰਚ ਲਾਇਆ, ਉਹ ਸਤਾਰਾਂ ਕੁ ਇੰਚ ਇਹਦਾ ਬਾਂਹ ਗੀ। ਪਹਿਲਾਂ ਮੈਨੂੰ ਲਾਣਾ ਲਾਣਾ ਪੈਣਾ ਸੀ ਸਤਾਈ ਇੰਚ, ਕਿਉਂਕਿ ਅੱਠ ਇੰਚ ਵਿੱਚ ਮੈਂ ਬੈਲਟ ਦਾ ਐਡ ਕਰਨਾ ਸੀ, ਪਰ ਉਹ ਹੁਣ ਆਪਾਂ ਹੈ ਨਾ ਉਹ ਕਰਤਾ, ਉਹ ਆਪਾਂ ਉੱਧਰੋਂ ਲੈ ਲਿਆ। ਅਤੇ ਆਹ ਦੇਖੋ ਹੁਣ ਆਪਣੀ ਸਲਵਾਰ ਇਹਦੇ ਵਿੱਚੋਂ ਵਧੀਆ ਬਣ ਜੂਗੀ, ਜਾਣੀ ਦੀ ਝੋਲੀ ਨਿਕਲੂਗੀ, ਥੋੜ੍ਹੀ ਨਿਕਲੂਗੀ ਵਿੱਚੋਂ, ਜਾਣੀ ਦੀ ਨਹੀਂ ਪਹਿਲਾਂ ਥੋੜ੍ਹੀ ਜ਼ਿਆਦਾ ਨਿਕਲਣੀ ਸੀ, ਫਿਰ ਸਲਵਾਰ ਜ਼ਿਆਦਾ ਹੌਲੀ ਬਣ ਜਾਣੀ ਸੀ। ਅਤੇ ਚਲੋ ਆਹ ਦੇਖੋ ਹੁਣ ਅੱਠ ਇੰਚ ਤਾਂ ਹੈਗੀ ਹੈ ਪਹਿਲਾਂ ਹੀ ਉੱਪਰ ਹੈ ਨਾ। ਚਲੋ ਇਹਨਾਂ ਦੀ ਤਾਂ ਸਾਢੇ ਕੁ ਨੌ ਦਸ ਇੰਚ ਤਿਆਰ ਕਰਨੀ ਆ, ਬੈਲਟ ਤੋਂ ਬਿਨਾਂ ਆਪਾਂ ਆਸਣ ਚਾਹੀਦਾ ਆਪਾਂ ਨੂੰ ਥੱਲੇ, ਬਾਕੀ ਉੱਪਰ ਬੈਲਟ ਲੱਗ ਜਾਣੀ ਹੈ। ਚੌਦਾਂ ਕੁ ਇੰਚ ਆਸਣ ਤਿਆਰ ਕਰਨਾ ਆਪਾਂ ਇਹਨਾਂ ਦਾ। ਅਤੇ ਚਲੋ ਹਾਂਜੀ, ਆਹ ਆਪਾਂ ਲਾ ਲਿਆ ਨਿਸ਼ਾਨ। ਗਰਮੀ ਬਹੁਤ ਪੈ ਰਹੀ ਹੈ, ਗਰਮੀ ਨੇ ਬੱਸ ਕਰਾ ਰੱਖੀ ਹੈ। ਪਹਿਲਾਂ ਮੈਂ ਅੰਦਰ ਕਮਰੇ 'ਚ ਕਟਿੰਗ ਕਰਦੀ ਸੀ ਅਤੇ ਉੱਥੇ ਸਾਡੇ ਪੱਖਾ ਹੈ ਨਹੀਂ ਕਮਰੇ 'ਚ, ਅਤੇ ਉੱਥੇ ਵੀ ਬਸ ਮੈਨੂੰ ਘਬਰਾਹਟ ਹੋਈ ਜਾਂਦੀ ਸੀ, ਇਸ ਕਰਕੇ ਮੈਂ ਇੱਥੇ ਲੈ ਆਈ।
ਹਨੇਰਾ।
ਇੱਥੇ ਚਲੋ ਪੱਖਾ ਚੱਲਦਾ ਸੀ। ਆ ਇੱਕ ਸਾਈਡ 'ਤੇ ਮੇਰੀ ਬੇਟੀ ਆ ਕੇ ਸੌਂ ਗਈ, ਇੱਕ ਉੱਥੇ ਸੁੱਤੀ ਪਈ ਆ, ਅਤੇ ਆਹ ਦੇਖੋ ਇੱਥੇ ਉਹ ਸੌਂ ਗਈ ਹੈ। ਚਲੋ ਇੱਕ ਸਾਈਡ 'ਤੇ ਮੈਂ ਕਿਹਾ ਚਲੋ ਮੈਂ ਸੂਟ ਕੱਟਦੀ ਹਾਂ, ਅਤੇ ਵੱਡੀ ਬੇਟੀ ਮੇਰੀ ਲੱਗੀ ਹੋਈ ਆ ਫੋਨ ਫੜ ਕੇ ਵੀਡੀਓ ਬਣਾਉਣ। ਫਿਰ ਇਹਦਾ ਟਿਊਸ਼ਨ ਦਾ ਟਾਈਮ ਹੋ ਜਾਣਾ ਸਾਢੇ ਚਾਰ ਵਜੇ। ਚੱਲੇ ਕਹਿੰਦੀ ਮੰਮੀ ਥੋੜ੍ਹਾ ਕੁ ਟਾਈਮ ਹੈਗਾ ਮੇਰੇ ਕੋਲ, ਤਕਰੀਬਨ ਚਾਰ ਵੱਜਣ ਵਾਲੇ ਆ, ਚਾਰ ਪੌਣੇ ਚਾਰ ਤਾਂ ਹੋ ਗਏ, ਚਾਰ ਵੱਜਣ ਵਾਲੀ ਹੈ ਤਕਰੀਬਨ, ਪੰਜ ਦਸ ਮਿੰਟ ਰਹਿੰਦੇ ਆ। ਚਲੋ ਹੈ ਨਾ ਆਪਾਂ ਜਦ ਤੱਕ ਮੈਂ ਕਿਹਾ ਥੋੜ੍ਹੇ ਜਿਹਾ ਮੇਰੇ ਨਾਲ ਕੰਮ ਕਰਾ ਦਿਓ, ਫਿਰ ਨਹਾ ਨਹਾ ਕੇ ਚਲੋ ਇਸ ਟਿਊਸ਼ਨ ਜਾਊਗੀ। ਅੱਜ ਕੱਲ੍ਹ ਗਰਮੀ ਬਹੁਤ ਆ, ਤੁਹਾਨੂੰ ਪਤਾ ਬੱਚਿਆਂ ਨੂੰ ਵਾਰ ਵਾਰ ਨਹਾਉਣ ਦਾ ਹੁੰਦਾ ਵੀ ਚਲੋ ਹੈ ਨਾ। ਇੱਕ ਇਹਨੇ ਜਾਣਾ ਵੀ ਕਹਿ ਲਓ ਕਿਲੋ ਡੇਢ ਕਿਲੋਮੀਟਰ ਪੈਦਲ ਦਾ ਟਿਊਸ਼ਨ ਜਾਣਾ, ਇਹਨੇ ਤੁਰ ਕੇ ਜਾਣਾ ਪੈਦਲ, ਅਤੇ ਫਿਰ ਵੀ ਇਹਨੂੰ ਪੰਦਰਾਂ ਵੀਹ ਮਿੰਟ ਪਹਿਲਾਂ ਹੀ ਜਾਣਾ ਪੈਂਦਾ, ਅਤੇ ਇੰਨੀ ਕੁ ਵਾਟ ਹੈਗੀ ਹੈ ਇਹਦੀ ਟਿਊਸ਼ਨ ਦੀ। ਚਲੋ ਜਦ ਤੱਕ ਨਹਾਊ ਨੂਗੀ, ਸਾਢੇ ਚਾਰ ਦਾ ਟਾਈਮ ਆ, ਸਵਾ ਕੁ ਚਾਰ ਚੱਲ ਪੈਂਦੀ ਹੈ ਘਰੋਂ, ਹੌਲੀ ਹੌਲੀ ਪਹੁੰਚ ਜਾਂਦੀ ਹੈ, ਨਾਲ ਹੋਰ ਵੀ ਬੱਚੇ ਰਸਤੇ 'ਚੋਂ ਜਾਂਦੇ ਆ। ਚਲੋ ਜੀ, ਇਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ, ਅਤੇ ਆਪਣਾ ਮੂਹਰੀਆਂ ਦਾ ਕੱਪੜਾ ਅਤੇ ਬੈਲਟ ਦਾ ਕੱਪੜਾ ਸਾਰਾ ਆਪਣਾ ਰੈਡੀ ਹੋ ਗਿਆ। ਅਤੇ ਹੁਣ ਆਪਾਂ ਦੇਖੋ ਆਹ ਕਮੀਜ਼ ਦਾ ਕੱਪੜਾ ਅਤੇ ਬਾਜੂ ਦਾ, ਅਤੇ ਆਹ ਆਪਣਾ ਆਸਣ 'ਚੋਂ ਨਿਕਲਿਆ ਕੱਪੜਾ ਆਪਣੇ ਗਲੇ ਗੁਲੇ ਦੇ ਕੰਮ ਆਜੂ। ਅਤੇ ਇੱਕ ਇਹਨਾਂ ਦਾ ਸੂਟ ਆ, ਇਹ 'ਤੇ ਲਾਉਣੀ ਆ ਮੈਂ ਚਿੱਟੇ ਰੰਗ ਦੀ ਲੈਸ, ਅਤੇ ਇਹ ਮੈਨੂੰ ਕੱਪੜਾ ਵੱਡੇ ਪਣੇ ਦਾ ਲੱਗ ਰਿਹਾ ਅਤੇ ਉਹਨਾਂ ਨੇ ਕਿਹਾ ਸੀ ਵੀ ਕੱਪੜਾ ਘੱਟ ਜ਼ਰੂਰ ਹੋਊਗਾ ਲੰਬਾਈ 'ਚ, ਪਰ ਪਣਾ ਬਹੁਤ ਹੈ ਕੱਪੜੇ ਦਾ। ਅਤੇ ਇਹ ਆਪਾਂ ਪਹਿਲਾਂ ਇਹਨੂੰ ਨਾਪਦੇ ਹਾਂ। ਇਹ ਕਈ ਵਾਰ ਤਾਂ ਕੱਪੜਾ ਤਿੰਨ ਮੀਟਰ ਹੀ ਆਉਂਦਾ, ਕਈ ਵਾਰ ਸਾਢੇ ਤਿੰਨ ਮੀਟਰ ਵੀ ਆ ਜਾਂਦਾ, ਜਿਹੜਾ ਉਹ ਕਟਿੰਗ ਕੱਟ ਉਹਨਾਂ ਦਾ ਕੀਤਾ ਹੁੰਦਾ ਉਵੇਂ ਦੇ ਦਿੰਦੇ ਆ, ਕਈ ਵਾਰ ਇਹ ਚਾਰ ਵੀ ਆ ਜਾਂਦਾ, ਹੈ ਨਾ। ਅਤੇ ਪਰ ਆਪਣੇ ਲਈ ਨਾਪਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਾਅਦ 'ਚ ਮੈਨੂੰ ਬੜੀ ਦਿੱਕਤ ਹੁੰਦੀ ਹੈ ਫਿਰ ਸੂਟ ਬਣਾਉਣ 'ਚ। ਅਤੇ ਪਨਾ ਤਾਂ ਬਹੁਤ ਹੈ ਇਹਦਾ, ਪਨਾ ਤਾਂ ਡੇਢ ਮੀਟਰ ਦੇ ਕਹਿ ਲਓ ਲਗਾਤਾਰ। ਹਾਂ, ਦੇਖ ਲਓ ਪੂਰਾ ਇੰਚੀ ਟੇਪ ਆ ਗਿਆ। ਅਤੇ ਹਾਂ, ਡੇਢ ਕੁ ਮੀਟਰ ਹੈਗਾ, ਮਤਲਬ ਕਹਿ ਲਓ ਡੇਢ ਮੀਟਰ ਦੇ ਤਕਰੀਬਨ ਹੈਗਾ ਪਨਾ। ਅਤੇ ਇਹਦਾ ਚਲੋ ਕਮੀਜ਼ ਤਾਂ ਇਹਨਾਂ ਦਾ ਬਰਸਰ ਦਾ ਆਰਾਮ ਨਾਲ ਬਣ ਜੂ, ਕਿਉਂਕਿ ਪੱਚੀ ਦੀ ਕਟਾਈ ਆ, ਇੱਕੀ ਕੁ ਇੰਚ ਸਾਡੇ ਪੌਣੇ ਕੁ ਇੱਕੀ ਇਹਨਾਂ ਦੀ ਹਿੱਪ ਆ, ਉਸ ਹਿਸਾਬ ਨਾਲ ਕਟਿੰਗ ਕਰੀ ਆਪਾਂ, ਦੋ ਦੋ ਇੰਚ ਵੱਧ ਰੱਖ ਕੇ ਆਪਾਂ ਉਹ ਵੀ ਲਗਾਉਣਾ, ਹੈ ਨਾ, ਲੈਸ ਵੀ ਵਿੱਚ ਰੱਖ ਕੇ ਲਾਉਣੀ ਆ। ਅਤੇ ਚਲੋ ਆਪਾਂ ਨੂੰ ਪੱਚੀ ਇੰਚ ਦੀ ਤਾਂ ਕਟਿੰਗ ਚਾਹੀਦੀ ਹੈ, ਫਿਰ ਵੀ ਚਲੋ ਇਹ ਤਾਂ ਬਰਸਰ ਦਾ ਕਮੀਜ਼ ਤਾਂ ਪੂਰਾ ਵਧੀਆ ਬਣੂਗਾ, ਹੈ ਨਾ। ਚਲੋ ਆਪਾਂ ਇਹਨੂੰ ਲਾਉਂਦੇ ਹਾਂ ਤੇ, ਕਿਉਂਕਿ ਮੇਰੀ ਲੌਂਗ ਵੀਡੀਓ ਹੋ ਜਾਣੀ ਹੈ ਵੱਡੀ ਥੋੜ੍ਹੀ ਜ਼ਿਆਦਾ। ਉੱਧਰ ਮੇਰੀ ਖੜਕਾ ਵੀ ਬਹੁਤ ਹੋ ਰਿਹਾ, ਮੈਂ ਟੂਟੀ ਵੀ ਆਉਣ ਵਾਲੀ ਹੈ, ਭਾਂਡੇ ਭੁੰਡੇ ਇਕੱਠੇ ਕਰਦੀ ਹੈ ਮੇਰੀ ਬੇਟੀ ਧੋਣਾ। ਅਤੇ ਚਲੋ ਜੀ, ਇਹ ਆਪਾਂ ਕਰਦੇ ਇਕੱਠੇ ਸੰਤ।